ਕੋਈ ਜਾ ਕੇ ਕਿਸੇ ਨੂੰ ਕਹਿੰਦਾ ਕਾਂਗਰਸ ਦੇ ਖਿਲਾਫ ਵੋਟ ਪਾਓ? ਕਿਸੇ ਵੀ ਧੜੇ ਨੇ ਇਹ ਗੱਲ ਕਹੀ ਹੈ ਕਿ ਅਸੀਂ ਦੂਸਰੀ ਪਾਰਟੀ ਦੇ ਅੰਦਰ ਜਾਵਾਂਗੇ?
ਕਾਂਗਰਸ ਪਾਰਟੀ
ਉਹ ਨਹੀਂ, ਮੈਂ ਤੇ ਕਹਿੰਦਾ ਅਕਾਲੀ ਦਲ ਨੂੰ ਬਚਾਏ ਨਾ ਸੁਖਬੀਰ ਬਾਦਲ ਪਹਿਲੇ, ਉਹ ਤੇ ਖੇਰੂ ਖੇਰੂ ਹੋਈ ਫਿਰਦਾ ਹੀ। ਪਹਿਲੇ ਸੁਖਬੀਰ ਬਾਦਲ ਨੂੰ ਚਾਹੀਦਾ ਕਿ ਆਪਣੀ ਪਾਰਟੀ ਨੂੰ ਬਚਾਏ ਭਾਈ। ਆਪਣੀ ਪਾਰਟੀ ਤੇ ਉਹਨਾਂ ਦੇ ਹੱਥੋਂ ਬਚਦੀ ਨਹੀਂ ਪਈ। ਪਾਰਟੀ ਦੇ ਲੋਕ ਉਹਦੇ ਤੋਂ ਦੁਖੀ ਹੈ, ਪਾਰਟੀ ਦੇ ਲੋਕ ਉਹਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਹੈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈ। ਉਹ ਕਹਿ ਰਹੇ ਹੈ ਕਿ ਬੇਅਦਬੀਆਂ ਦੇ ਦੋਸ਼ੀ ਸੁਖਬੀਰ ਬਾਦਲ ਹੈ। ਅੱਜ ਤੱਕ ਵੀ ਉਹ ਧੋਣਾ ਨਹੀਂ ਉਹ ਧੋਤਾ ਗਿਆ, ਅਜੇ ਤੱਕ ਉਹਨਾਂ ਨੂੰ ਮਾਫ ਨਹੀਂ ਕੀਤਾ ਗਿਆ। ਧੰਨਵਾਦ ਸਾਥੀਓ, ਅੱਜ ਫਰੀਦਕੋਟ ਵਿਖੇ ਮੈਂ ਆਇਆ ਔਰ ਕਿਉਂਕਿ ਮੇਰੇ ਸਾਥੀ ਨੇ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ Mallikarjun Kharge ਜੀ 11 ਤਰੀਕ ਨੂੰ ਸਮਰਾਲਾ ਵਿਖੇ 12 ਵਜੇ ਉੱਥੇ ਰੈਲੀ ਹੋਏਗੀ। ਔਰ ਇਹ ਗੱਲ ਸੱਚ ਹੈ ਕਿ ਪਹਿਲੀ ਦਫਾ ਇੱਦਾਂ ਦੇਖਣ ਨੂੰ ਮਿਲ ਰਿਹਾ ਹੈ ਕਿ ਸਿੱਧੇ ਤੌਰ ਦੇ ਉੱਪਰ ਵਰਕਰ ਦੇ ਨਾਲ ਅਟਰੈਕਸ਼ਨ ਜਿਹੜਾ ਆ ਉਹ ਆਲ ਇੰਡੀਆ ਕਾਂਗਰਸ ਦਾ ਪ੍ਰਧਾਨ ਖੁਦ ਆ ਕੇ ਕਰ ਰਿਹਾ ਹੈ। ਜਿਹੜੇ ਸਾਡੇ ਟੋਟਲ ਡੈਲੀਗੇਟਸ ਹੈਗੇ ਆ, ਉਹ ਕਰੀਬ 20,000 ਦੇ ਕਰੀਬ ਉੱਥੇ ਡੈਲੀਗੇਟ ਪਹੁੰਚਣਗੇ। ਉਹ ਆਮ ਪਬਲਿਕ ਦੀ ਮੀਟਿੰਗ ਨਹੀਂ ਹੈ। ਪਹਿਲੀ ਦਫਾ ਸਾਡੇ ਬਲਾਕਾਂ ਦੇ ਪ੍ਰਧਾਨ, ਸਾਡੇ ਮੰਡਲ ਕਮੇਟੀਆਂ, ਸਾਡੀਆਂ ਬੂਥ ਕਮੇਟੀਆਂ, ਸਾਡੀ ਜ਼ਿਲ੍ਹਾ ਕਮੇਟੀਆਂ, ਇਹ ਸਾਰੀਆਂ ਜਿੰਨੀਆਂ ਵੀ ਕਮੇਟੀਆਂ ਹੈਗੀਆਂ ਉਹਨਾਂ ਦੇ ਵਿੱਚ ਇਹ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਬੜੀ ਮਿਹਨਤ ਦੇ ਨਾਲ ਇਹ ਸਾਰੀਆਂ ਕਮੇਟੀਆਂ ਦਾ ਬੜੀ ਤੇਜ਼ੀ ਨਾਲ ਗਠਨ ਕੀਤਾ ਹੈ। ਔਰ ਉਸੇ ਗੱਲ ਦਾ ਕਾਰਨ ਹੈ ਕਿ ਪੰਜਾਬ 'ਚ ਪਹਿਲੀ ਦਫਾ ਇਹ ਸਿਲਸਿਲਾ ਸ਼ੁਰੂ ਹੋਇਆ ਹੈ ਕਿ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ Mallikarjun Kharge ਜੀ ਉਹ ਆ ਰਹੇ ਹੈ, ਉਹ ਸਾਡੇ ਵਰਕਰਾਂ ਨੂੰ ਰੂਬਰੂ ਹੋਣਗੇ ਔਰ ਇਹ ਪੰਜਾਬ ਦੇ ਇਤਿਹਾਸ ਦਾ ਇੱਕ ਸੁਨਹਿਰੀ ਅਵਸਰ ਜਿਹੜਾ ਅਸੀਂ ਮਹਿਸੂਸ ਕਰਦੇ ਇਹ ਹੋਏਗਾ। ਹੁਣ ਤੁਹਾਡਾ ਕੋਈ ਵੀ ਸਵਾਲ ਹੋਏ, ਮੈਂ ਹਾਜ਼ਰ ਹਾਂ।
ਸਰ, ਜਿਸ ਤਰ੍ਹਾਂ ਗੱਲ ਕੀਤੀ ਜਾਂਦੀ ਹੈ ਇੰਡੀਆ ਗੱਠਜੋੜ ਦੀ, ਪਰ ਪੰਜਾਬ 'ਚ ਦੇਖੀਏ ਤਾਂ ਪੰਜਾਬ ਵਿੱਚ ਹਾਲਾਤ ਬਿਲਕੁਲ ਉਲਟ ਨੇ।
ਜੀ।
ਇੱਥੇ ਆਮ ਆਦਮੀ ਪਾਰਟੀ ਜਿਹੜਾ ਉਹ ਕਾਂਗਰਸ ਦਾ ਸਮਰਥਨ ਕਰਕੇ ਨਹੀਂ ਰਾਜੀ ਔਰ ਕਾਂਗਰਸ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਸਮਰਥਨ। ਸਭ ਚਾਹੁੰਦੇ ਆ ਕਿ ਆਪਣੀ ਆਪਣੀਆਂ ਸੀਟਾਂ ਤੇ ਅਲੱਗ-ਅਲੱਗ ਚੋਣ।
ਕਾਂਗਰਸ ਪਾਰਟੀ ਪੰਜਾਬ ਦਾ ਵਰਕਰ, ਪੰਜਾਬ ਦੇ ਲੋਕ, ਜਿਹੜਾ ਅਸੀਂ ਸਾਰਾ ਸਰਵੇ ਕਰਵਾਇਆ, ਸਾਡਾ ਸਰਵੇ ਇਹ ਕਹਿੰਦਾ ਹੈ ਕਿ ਕਾਂਗਰਸ ਪਾਰਟੀ ਨੂੰ ਇਕੱਲੇ ਲੜਨਾ ਚਾਹੀਦਾ ਹੈ ਔਰ ਅਸੀਂ ਨਹੀਂ ਚਾਹੁੰਦੇ ਕਿ ਉਹਨਾਂ ਦੀ ਨੈਗੇਟਿਵਿਟੀ ਜਿਹੜੀ ਸਰਕਾਰ ਦੀ ਹੈ ਕਾਂਗਰਸ ਪਾਰਟੀ ਦੇ ਉੱਪਰ ਆਵੇ। ਕਾਂਗਰਸ ਪਾਰਟੀ ਇਕੱਲਿਆਂ ਚਲੋ ਦੀ ਰਾਹ ਦੇ ਉੱਪਰ ਇਹ ਪਹਿਰਾ ਦੇਗੀ ਔਰ ਮੈਨੂੰ ਇਸ ਗੱਲ ਦਾ ਭਰੋਸਾ ਹੈ ਕਿ ਆਲ ਇੰਡੀਆ ਕਾਂਗਰਸ ਕਮੇਟੀ ਨੇ ਔਰ ਖਾਸ ਕਰਕੇ ਰਾਹੁਲ ਗਾਂਧੀ ਜੀ ਨੇ, Mallikarjun Kharge ਜੀ ਨੇ, ਸੋਨੀਆ ਗਾਂਧੀ ਜੀ ਨੇ ਇਹ ਸਪਸ਼ਟ ਤੌਰ ਦੇ ਉੱਪਰ ਇਹ ਗੱਲ ਦਾ ਐਲਾਨ ਕੀਤਾ ਹੈ ਕਿ ਪ੍ਰਦੇਸ਼ ਕਾਂਗਰਸ ਤੇ ਪ੍ਰਦੇਸ਼ ਕਾਂਗਰਸ ਦੇ ਵਰਕਰ ਦੀ ਇੱਛਾ ਦੇ ਖਿਲਾਫ ਕੁਝ ਨਹੀਂ ਹੋਏਗਾ। ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰਵੱਈਆ ਅਪਣਾਇਆ ਹੋਇਆ ਹੈ, ਉਹ ਖੁਦ ਹੀ ਕਹਿ ਰਹੇ ਹੈ, ਭਗਵੰਤ ਮਾਨ ਜੀ ਤੁਸੀਂ ਸੁਣਿਆ ਨਾ, ਉਹ ਕਹਿੰਦੇ 13-0 13-0 ਦਾ ਉਹਨਾਂ ਨੇ ਨਾਅਰਾ ਦਿੱਤਾ ਹੈ। ਮੈਂ ਵੀ ਉਹਨਾਂ ਦਾ ਨੂੰ 13-0 ਦਾ ਨਾਅਰਾ ਦਿੱਤਾ ਹੈ। ਮੈਂ ਉਹਨੂੰ ਕਿਹਾ ਵੀ ਹਾਂ, ਇਹ ਗੱਲ ਸੱਚ ਹੈ ਕਿ ਤੁਸੀਂ 13-0, 13 ਦੇ ਵਿੱਚ 0 ਲੈ ਕੇ ਭਗਵੰਤ ਮਾਨ ਨੇ ਜਾਣਾ ਹੈ, ਉਹਨੂੰ ਕੋਈ ਵੀ ਸੀਟ ਆਮ ਆਦਮੀ ਪਾਰਟੀ ਜਿੱਤਣ ਦੀ ਹੈਸੀਅਤ ਦੇ ਵਿੱਚ ਨਹੀਂ ਹੈ। ਅਸੀਂ 13 ਦੀਆਂ 13 ਸੀਟਾਂ ਦੇ ਉੱਪਰ ਆਪਣੇ ਉਮੀਦਵਾਰ ਦੀ ਤਿਆਰੀ ਕਰ ਰਹੇ ਹਾਂ। 13 ਸੀਟਾਂ ਲੜਨ ਵਾਸਤੇ ਸਾਨੂੰ ਸਾਡੇ ਹਾਈ ਕਮਾਂਡ ਨੇ ਬੜੀ ਸਿੱਧੀ ਡਾਇਰੈਕਸ਼ਨ ਦਿੱਤੀ ਹੈ ਕਿ 13 ਸੀਟਾਂ ਤੇ ਤਿਆਰੀ ਕਰੋ। ਅਸੀਂ 13 ਸੀਟਾਂ ਤੇ ਤਿਆਰੀ ਸ਼ੁਰੂ ਕੀਤੀ ਹੋਈ ਹੈ ਔਰ ਅਸੀਂ 14ਵੀਂ ਸੀਟ ਚੰਡੀਗੜ੍ਹ ਵਾਲੀ ਉਹ ਸਮੇਤ ਅਸੀਂ 14 ਸੀਟਾਂ ਤੇ ਇਲੈਕਸ਼ਨ ਲੜਨਾ ਹੈ ਤੇ 14 ਦੀਆਂ 14 ਸੀਟਾਂ ਜਿੱਤ ਕੇ ਅਸੀਂ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਸਰ, ਜਿਸ ਤਰ੍ਹਾਂ ਚੰਡੀਗੜ੍ਹ ਵਿੱਚ ਮੇਅਰ ਦੀ ਚੋਣ ਹੋਈ ਹੈ, ਚੰਡੀਗੜ੍ਹ ਵਿੱਚ ਮੇਅਰ ਦੀ ਚੋਣ ਹੋਈ ਹੈ, ਉੱਥੇ ਵਿਰੋਧ ਕੀਤਾ ਜਾ ਰਿਹਾ ਹੈ, ਆਮ ਆਦਮੀ ਪਾਰਟੀ ਵਿਰੋਧ ਕਰ ਰਹੀ ਹੈ, ਕਾਂਗਰਸ ਵੀ ਵਿਰੋਧ ਕਰ ਰਹੀ ਹੈ।
ਹਾਂਜੀ,
ਕਿਤੇ ਲੱਗਦਾ ਨਹੀਂ ਹੈ ਕਿ ਕਿਤੇ ਕਿ ਗੱਠਜੋੜ ਨੂੰ ਵੀ ਇਸ ਨਾਲ ਜਿਹੜੀ ਭਾਰੀ ਸੱਟ ਵੱਜੇਗੀ? ਕਿਉਂਕਿ ਹੁਣੇ ਹੀ ਅਗਰ ਇਹ ਪੋਜੀਸ਼ਨ ਹੈ ਤਾਂ 2024, ਕਿਉਂਕਿ ਇੱਕੋ ਮਕਸਦ ਲੈ ਕੇ ਚੱਲੇ ਕਿ ਬੀਜੇਪੀ ਨੂੰ ਹਰਾਉਣਾ।
ਦੇਖੋ, ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈਗਾ, ਬੀਜੇਪੀ ਤਮਾਮ ਦੇਸ਼ ਦੇ ਅੰਦਰ ਜਿੱਥੇ ਵੀ ਓਪੋਜੀਸ਼ਨ ਪਾਰਟੀਆਂ ਦੀ ਸਰਕਾਰਾਂ ਹੈ ਉਹਨਾਂ ਨੂੰ ਡਿਸਟਰਬ ਕਰ ਰਹੀ ਹੈ, ਉਹਨਾਂ ਨੂੰ ਨਾਲ ਧੱਕੇਸ਼ਾਹੀ ਕਰ ਰਹੀ ਹੈ, ਉਹਨਾਂ ਦੇ ਮੁੱਖ ਮੰਤਰੀਆਂ ਦੇ ਉੱਪਰ ਪਰਚੇ ਦਰਜ ਕਰ ਰਹੀ ਹੈ ਔਰ ਉਹਨਾਂ ਦੇ ਨਾਲ ਨਜਾਇਜ਼ ਕਰ ਰਹੀ ਹੈ, ਉਹਨਾਂ ਨੂੰ ਡਰਾ ਰਹੀ ਹੈ, ਧਮਕਾ ਰਹੀ ਹੈ, ਕਦੀ ਸੀਬੀਆਈ ਦਾ ਨਾਂ ਲੈ ਕੇ, ਕਦੀ ਈਡੀ ਦਾ ਨਾਂ ਲੈ ਕੇ। ਲੇਕਿਨ ਮੈਂ ਮਹਿਸੂਸ ਕਰਦਾ ਕਿ ਜਿਹੜਾ ਚੰਡੀਗੜ੍ਹ ਦਾ ਇਲੈਕਸ਼ਨ ਹੈ ਉਹ ਇਲੈਕਸ਼ਨ ਹੋਇਆ ਹੀ ਨਹੀਂ। ਉਹ ਇੱਕ ਬੀਜੇਪੀ ਦਾ ਵਰਕਰ ਸੀ ਜਿਹੜਾ ਅਨਿਲ ਮਸੀਹ ਨਾਂ ਦਾ ਸੀਗਾ, ਉਹ ਬੀਜੇਪੀ ਦਾ ਆਫਿਸ ਬੇਅਰਰ ਹੈ, ਮਿਨੋਰਟੀ ਸੈੱਲ ਦਾ ਬੰਦਾ ਹੈ ਔਰ ਉਸ ਨੂੰ ਉੱਥੇ ਜਿਹੜਾ ਨੋਮੀਨੇਟਡ ਕਾਉਂਸਲਰ ਕਹਿ ਕੇ ਉੱਥੇ ਰੱਖ ਦਿੱਤਾ ਗਿਆ ਔਰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉੱਥੇ 8 ਵੋਟ ਜਿਹੜੀਆਂ ਸੀ ਉਹਨਾਂ ਨੂੰ ਰੱਦ ਕਰਕੇ ਜਿੱਤ ਗਏ ਜਿੱਤ ਗਏ ਕਹਿ ਕੇ ਉਹ ਉਹਨਾਂ ਬੀਜੇਪੀ ਦੇ ਇੱਕ ਵਰਕਰ ਨੇ ਇੱਕ ਉਹ ਆਪਣੇ ਸਾਥੀ ਨੂੰ ਕੁਰਸੀ ਤੇ ਬਿਠਾ ਦਿੱਤਾ ਤੇ ਕਹਿ ਦਿੱਤਾ ਜੀ ਮੇਅਰ ਬਣ ਗਿਆ। ਲੇਕਿਨ ਇਹ ਸਾਰਿਆਂ ਨੇ ਟੀਵੀ ਤੇ ਦੇਖਿਆ ਹੈ, ਸਾਰੇ ਲੋਕਾਂ ਨੂੰ ਇਹ ਗੱਲ ਨੂੰ ਦੇਖਿਆ ਹੈ ਕਿ ਜਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲਿਆ ਹੈ, ਜਿਸ ਤਰੀਕੇ ਨਾਲ ਬੀਜੇਪੀ ਡਰੀ ਹੋਈ ਨਜ਼ਰ ਆਈ ਹੈ, ਜਿਸ ਤਰੀਕੇ ਨਾਲ ਬੀਜੇਪੀ ਘਬਰਾਈ ਨਜ਼ਰ ਆਈ ਹੈ, ਇਸ ਦਾ ਮਤਲਬ ਇਹ ਹੁੰਦਾ ਹੈ ਕਿ ਆਉਣ ਵਾਲੇ ਟਾਈਮ ਦੇ ਉੱਪਰ ਬੀਜੇਪੀ ਨੂੰ ਇਸ ਗੱਲ ਦਾ ਭਰੋਸਾ ਹੈ ਕਿ ਬੀਜੇਪੀ ਦੀ ਸਰਕਾਰ ਆਉਣ ਦੀ ਕੋਈ ਸੰਭਾਵਨਾ ਨਹੀਂ ਹੈ। ਲੋਕ ਆਟੇ ਦਾਲ ਦਾ ਭਾਅ ਇਹਨਾਂ ਕੋਲੋਂ ਪੁੱਛਣਗੇ, ਕਿਉਂਕਿ ਪੰਜਾਬ ਦੇ ਵਿੱਚ ਮੈਂ ਫਿਰ ਦਾਅਵਾ ਕਰਕੇ ਕਹਿਣਾ ਕਿ ਬੀਜੇਪੀ ਕੋਈ ਵੀ ਸੀਟ ਨਹੀਂ ਜਿੱਤਣ ਦੀ ਹੈਸੀਅਤ ਦੇ ਅੰਦਰ ਹੈਗੀ।
ਕਾਂਗਰਸ ਪਾਰਟੀ ਨੂੰ ਲੋਕ ਚਾਹੁੰਦੇ ਹੈ, ਕਾਂਗਰਸ ਪਾਰਟੀ ਨੂੰ ਲੋਕ ਵੋਟ ਪਾਉਣਾ ਚਾਹੁੰਦੇ ਹੈ। ਕਾਂਗਰਸ ਪਾਰਟੀ ਲੋਕਾਂ ਦਾ ਵਿਸ਼ਵਾਸ ਜਿੱਤਣ 'ਚ ਕਾਮਯਾਬ ਹੋਏਗੀ।
ਕਿੰਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਇਹ ਜਿਹੜਾ ਇਲੈਕਸ਼ਨ ਲੜੋਗੇ?
ਬਈ ਸਾਡੇ ਸਾਹਮਣੇ ਬੜੇ ਸਿੱਧੇ ਜਿਹੇ ਮੁੱਦੇ ਹੈ। ਸਾਡੇ ਸਾਹਮਣੇ ਲਾਅ ਐਂਡ ਆਰਡਰ ਦਾ ਮੁੱਦਾ ਹੈ, ਸਾਡੇ ਸਾਹਮਣੇ ਨਸ਼ਿਆਂ ਦੇ ਨਾਲ ਲੋਕ ਮਾਰੇ ਜਾ ਰਹੇ ਹੈ, ਸਾਡੇ ਸਾਹਮਣੇ ਇਹ ਮੁੱਦਾ ਹੈਗਾ, ਸਾਡੇ ਸਾਹਮਣੇ ਬੇਰੁਜ਼ਗਾਰੀ ਦਾ ਮੁੱਦਾ ਹੈ, ਸਾਡੇ ਸਾਹਮਣੇ ਵਪਾਰੀ ਦਾ ਮੁੱਦਾ ਹੈ, ਮਜ਼ਦੂਰ ਦਾ ਮੁੱਦਾ ਹੈ, ਕਿਸਾਨ ਦਾ ਮੁੱਦਾ ਹੈ ਔਰ ਇਹ ਸਾਰੇ ਮੁੱਦੇ ਹੈ ਜਿਨ੍ਹਾਂ ਨੂੰ ਰਿਡਰੈਸ ਕਰਨ ਦੀ ਜ਼ਰੂਰਤ ਹੈ। ਔਰ ਆਮ ਆਦਮੀ ਪਾਰਟੀ ਬਿਲਕੁਲ ਇਸ ਜਗ੍ਹਾ ਤੇ ਫੇਲ ਹੋਈ ਹੈ ਔਰ ਖਾਸ ਕਰਕੇ ਕੇਂਦਰ ਦੀ ਜਿਹੜੀ ਸਰਕਾਰ ਹੈ, ਉਹਨੇ ਕੋਈ ਵੀ ਧਿਆਨ ਪੰਜਾਬ ਦੇ ਉੱਪਰ ਨਹੀਂ ਦਿੱਤਾ। ਪੰਜਾਬ ਨੂੰ ਬਰਬਾਦ ਹੁੰਦਿਆਂ ਦੇਖ ਕੇ ਤਮਾਸ਼ਾ ਬਣੀ ਹੋਈ।
ਸਰ, ਕਿਤੇ ਨਾ ਕਿਤੇ ਵੇਖਿਆ ਗਿਆ ਕਿ ਆਪ ਕਾਂਗਰਸ ਪਾਰਟੀ ਦੇ ਵਿੱਚ ਦੋ ਧੜੇ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ, ਜੋਸਫ ਸਿੱਧੂ ਦਾ ਤੇ ਜਾਂ ਰਾਜਾ ਵੜਿੰਗ ਦਾ। ਇਹ ਕਾਫੀ ਚੱਲ ਰਹੀ, ਕਿਤੇ ਤੁਹਾਨੂੰ ਲੱਗ ਨਹੀਂ ਰਿਹਾ ਵੀ 2024 ਦੇ ਵਿੱਚ ਇਹ ਪਾਰਟੀ ਦੇ ਨੁਕਸਾਨ ਹੋਵੇਗਾ, ਜਿਹਨੂੰ ਲੈ ਕੇ ਹਾਲੇ ਕੋਈ ਸਖਤ ਫੈਸਲਾ ਪਾਰਟੀ ਵੱਲੋਂ ਨਹੀਂ ਲਿਆ ਗਿਆ?
ਕੋਈ ਚਿੰਤਾ ਨਾ ਕਰੋ, ਇਹ ਸਾਡੇ ਬੰਦੇ ਸਪੋਰਟਸਮੈਨ ਸਪਿਰਿਟ ਤੇ ਹੈ ਔਰ ਜੇਕਰ ਇਹ ਬੰਦੇ ਹੁਣ ਆਪੋ 'ਚ ਰਿਹਰਸਲ ਕਰ ਰਹੇ ਆ ਲੜਨ ਦੀ, ਹਨਾ, ਤੇ ਜਦੋਂ ਦੁਸ਼ਮਣ ਨਾਲ ਲੜਨਾ ਹੈ ਤੇ ਫਿਰ ਲੜਨ ਦੀ ਜਾਂਚ ਵੀ ਹੋਣੀ ਚਾਹੀਦੀ ਹੈ ਨਾ। ਇਹ ਚਿੰਤਾ ਨਾ ਕਰੋ, ਸਾਰੇ ਇਕੱਠੇ ਹੈ, ਸਾਰੇ ਇੱਕ ਪਲੇਟਫਾਰਮ ਦੇ ਉੱਪਰ ਹੈ। ਕੋਈ ਜਾ ਕੇ ਕਿਸੇ ਨੂੰ ਕਹਿੰਦਾ ਕਾਂਗਰਸ ਦੇ ਖਿਲਾਫ ਵੋਟ ਪਾਓ? ਕਿਸੇ ਵੀ ਧੜੇ ਨੇ ਇਹ ਗੱਲ ਕਹੀ ਹੈ ਕਿ ਅਸੀਂ ਦੂਸਰੀ ਪਾਰਟੀ ਦੇ ਅੰਦਰ ਜਾਵਾਂਗੇ? ਸਾਰੇ ਕਾਂਗਰਸ ਵਾਸਤੇ ਕੰਮ ਕਰਦੇ ਪਏ ਹੈ, ਲੇਕਿਨ ਕੁਝ ਕੰਮ ਕਰਨ ਦੇ ਤਰੀਕਿਆਂ ਦੇ ਉੱਪਰ ਉਹ ਕਿੰਤੂ ਪਰੰਤੂ ਹੈਗਾ। ਕਾਂਗਰਸ ਪਾਰਟੀ ਦੇ ਇਹ ਗੱਲ ਨੋਟਿਸ 'ਚ ਲੈ ਕੇ ਆਏ ਅਸੀਂ ਬਈ ਇਹ ਕਾਂਗਰਸ ਪ੍ਰਦੇਸ਼ ਕਾਂਗਰਸ ਵੱਲੋਂ ਜਿਹੜਾ ਵੀ ਪ੍ਰੋਗਰਾਮ ਲਿਖਿਆ ਜਾਵੇ, ਉਸ ਪ੍ਰੋਗਰਾਮ 'ਚ ਸਭ ਨੂੰ ਸ਼ਾਮਲ ਹੋਣਾ ਚਾਹੀਦਾ ਤੇ ਇੰਡੀਵਿਜੂਅਲ ਜਿਹੜਾ ਇਹ ਪ੍ਰੋਗਰਾਮ ਹੈਗੇ ਆ, ਉਹਨਾਂ ਦੇ ਉੱਪਰ ਦੁਬਾਰਾ ਉਹਨਾਂ ਨੂੰ ਵਿਚਾਰ ਕਰਕੇ ਕਾਂਗਰਸ ਪਾਰਟੀ ਦੇ ਪ੍ਰੋਗਰਾਮਾਂ 'ਚ ਜੁੜਨਾ ਚਾਹੀਦਾ। ਇਹ ਅਸੀਂ ਬਾਰ-ਬਾਰ ਕਹਿ ਚੁੱਕੇ।
ਪਰ ਸਰ, ਵੇਖਿਆ ਸਿੱਧੂ ਦੇ ਜਿਹੜੇ ਸਮਰਥਕ ਵਿੱਚ ਆਉਂਦੇ ਨੇ, ਮੋਗੇ ਦੀ ਗੱਲ ਕਰੀਏ ਭੇਜ ਉਹਨਾਂ ਨੂੰ ਪਾਰਟੀ 'ਚੋਂ ਕੱਢ ਦਿੱਤਾ ਗਿਆ।
ਸਰ, ਜਿਹੜਾ ਖੜਗੇ
ਇਹ ਕਿਤੇ ਨਾ ਕਿਤੇ ਇਹ ਚੀਜ਼ ਗਲਤ ਨਹੀਂ ਹੋਈ ਪਾਰਟੀ ਲਈ?
ਮੈਂ ਦੱਸਣ ਡਿਆ ਨਾ, ਉਹ ਕਿਤੇ ਨਾ ਕਿਤੇ ਇਨਡਿਸਪਲਿਨਲ ਅਸੀਂ ਉਸ ਗੱਲ ਨੂੰ ਮੰਨਦੇ ਹਾਂ ਬਈ ਪ੍ਰਦੇਸ਼ ਕਾਂਗਰਸ ਨੇ ਕਿਸੇ ਜਗ੍ਹਾ ਦੇ ਉੱਪਰ ਇਹ ਇਜਾਜ਼ਤ ਨਹੀਂ ਦਿੱਤੀ ਸੀ ਔਰ ਪ੍ਰਦੇਸ਼ ਕਾਂਗਰਸ ਦੇ ਹੁਣ ਜ਼ਿਲ੍ਹਾ ਪ੍ਰਧਾਨ ਹੈ, ਜ਼ਿਲ੍ਹਾ ਪ੍ਰਧਾਨ ਨੂੰ ਤੇ ਇਹ ਚੱਲਣਾ ਪਏਗਾ ਕਹਿ ਕੇ ਕਿ ਪ੍ਰਦੇਸ਼ ਕਾਂਗਰਸ ਦੀ ਡਾਇਰੈਕਸ਼ਨ ਦੇ ਉੱਪਰ ਉਸਨੇ ਚੱਲਣਾ ਹੈ। ਅਗਰ ਉਹ ਆਪਣੀ ਮਨਮਰਜ਼ੀ ਕਰਦਾ ਹੈ ਤੇ ਕਿਤੇ ਨਾ ਕਿਤੇ ਇਨਡਿਸਪਲਿਨਲ ਹੈ ਔਰ ਉਸ ਗੱਲ ਨੂੰ ਲੈ ਕੇ ਹੀ ਇਹ ਚੀਜ਼ਾਂ ਹੋਈਆਂ। ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹਿ, ਚਿੰਤਾ ਨਾ ਕਰੋ, ਇਹ ਬੜੀ ਜਲਦੀ ਅਸੀਂ ਸਾਰੇ ਮਸਲੇ ਨੂੰ ਹੱਲ ਕਰ ਰਹੇ ਹਾਂ ਔਰ ਕਾਂਗਰਸ ਹਾਈਕਮਾਨ ਇਹ ਸਾਰੇ ਮੈਟਰ ਨੂੰ ਦੇਖ ਰਿਹਾ ਹੈ। ਕਾਂਗਰਸ ਹਾਈਕਮਾਨ ਜਲਦੀ ਬੁਲਾ ਕੇ ਮਸਲੇ ਨੂੰ ਹੱਲ ਕਰੇਗਾ।
ਖੜਗੇ ਸਾਹਿਬ ਦਾ ਪ੍ਰੋਗਰਾਮ ਤੁਸੀਂ ਦੱਸਿਆ ਕਿ ਪੰਜਾਬ ਵਿੱਚ ਹੋਣਾ ਹੈ, ਉਸ ਨੂੰ ਲੈ ਕੇ ਜ਼ਿਲ੍ਹਾ ਪੱਧਰ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਔਰ ਕਿਸ ਤਰ੍ਹਾਂ ਦਾ ਜਿਹੜੀ ਰੂਪਰੇਖਾ ਹੋਏਗੀ ਇਸ ਟਾਈਮ?
ਬਈ ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਵਾਈਸ ਪ੍ਰਧਾਨ, ਸਾਰੇ ਜ਼ਿਲ੍ਹੇ ਦੀ ਕਾਰਿਆਕਰਨੀ ਇੱਥੇ ਤੁਹਾਡੇ ਸਾਹਮਣੇ ਬੈਠੀ ਹੈ। ਇਹ ਬਿਲਕੁਲ ਕਮਰ ਕੱਸ ਕੇ ਬੈਠੀ ਹੈ ਔਰ ਤੁਸੀਂ ਇਹ ਗੱਲ ਦੇਖੋਗੇ ਕਿ ਪੰਜਾਬ ਦੇ ਵਿੱਚੋਂ ਅਸੀਂ ਕੋਈ ਆਮ ਲੋਕਾਂ ਦੀਆਂ ਬੱਸਾਂ ਤੇ ਭਰ ਕੇ ਜਾਣੀਆਂ ਨਹੀਂ ਉੱਥੇ। ਮੈਂ ਤੁਹਾਨੂੰ ਇਹ ਕਿਹਾ ਵੀ ਇਹ ਡੈਲੀਗੇਟਸ ਦੀ ਮੀਟਿੰਗ ਹੈ। ਕਾਂਗਰਸ ਦੇ ਜਿਹੜੇ ਡੈਲੀਗੇਟ ਬਣਾਏ ਹੈ, ਚਾਹੇ ਉਹ ਮੰਡਲ ਕਮੇਟੀਆਂ ਦੀ ਦੇ ਵਿੱਚ ਹੈਗੇ ਆ, ਚਾਹੇ ਉਹ ਬਲਾਕ ਕਮੇਟੀਆਂ ਦੇ ਵਿੱਚ ਹੈ, ਚਾਹੇ ਜ਼ਿਲ੍ਹਾ ਕਮੇਟੀਆਂ ਦੇ ਵਿੱਚ ਹੈ, ਚਾਹੇ ਉਹ ਵੱਖ-ਵੱਖ ਸਾਡੇ ਜਿਹੜੇ ਆ ਫਰੰਟਲ ਆਰਗੇਨਾਈਜੇਸ਼ਨਾਂ ਹੈਗੀਆਂ, ਸਾਡੇ ਸੈੱਲ ਹੈ, ਇਸ ਤਰ੍ਹਾਂ ਦੇ ਜਿਹੜੇ ਸਾਡੇ ਆਫਿਸ ਬੇਅਰਰ ਹੈ ਉਹੀ ਉੱਥੇ ਜਾ ਰਹੇ ਹੈ। ਸਾਡੇ ਆਫਿਸ ਬੇਅਰਰ ਦੀ ਜਿਹੜੀ ਲਿਸਟ ਹੈ ਉਹ 20,000 ਦੀ ਹੈ ਔਰ 20,000 ਕਾਰਿਆਕਰਤਾ ਸਾਡਾ ਉੱਥੇ ਜਾ ਰਿਹਾ।
ਗੱਲ ਕਰੀਏ ਡਿਸਟ੍ਰਿਕਟ ਫਰੀਦਕੋਟ ਦੀ, ਡਿਸਟ੍ਰਿਕਟ ਫਰੀਦਕੋਟ ਨੂੰ ਕਿਹੜਾ ਕੈਂਡੀਡੇਟ ਤੁਸੀਂ
ਰਿਜ਼ਰਵ ਸੀਟ ਤੇ ਗੱਲ ਬਾਹਰੋਂ
ਬਈ ਇਹ ਤਾਂ ਪਾਰਟੀ ਡਿਸਾਈਡ ਕਰੇਗੀ, ਅਸੀਂ ਸਰਵੇ ਕਰਵਾ ਰਹੇ ਹਾਂ ਔਰ ਆਲ ਇੰਡੀਆ ਕਾਂਗਰਸ ਨੇ ਵੀ ਇਹ ਦੋ ਸਰਵੇ ਆਲਰੇਡੀ ਕਰਵਾਤੇ ਹੈ। ਅਸੀਂ ਪ੍ਰਦੇਸ਼ ਕਾਂਗਰਸ ਵੀ ਆਪਣਾ ਸਰਵੇ ਕਰਵਾ ਰਹੀ ਹੈ ਔਰ ਬੜੀ ਜਲਦੀ ਜਿਹੜੀ ਹੈ, ਮੈਂ ਤੁਹਾਨੂੰ ਕਿਹਾ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਉਮੀਦਵਾਰਾਂ ਨੂੰ ਅਸੀਂ ਤਿਆਰ ਕਰਦੇ ਹਾਂ।
ਮਿੱਤਲ ਸਾਹਿਬ, ਤੁਸੀਂ ਕਾਂਗਰਸ ਪਾਰਟੀ ਬਚਾਉਣਾ ਚਾਹੁੰਦੇ ਪੰਜਾਬ ਨੂੰ? ਅਕਾਲੀ ਦਲ ਵਾਲੇ ਲੱਗੇ ਹੋਏ ਆ।
ਹਾਂਜੀ।
ਅਕਾਲੀ ਦਲ ਵਾਲੇ ਲੱਗੇ ਹੋਏ ਆ ਪੰਜਾਬ ਨੂੰ, ਕਾਂਗਰਸ ਪਾਰਟੀ ਚਾਹੁੰਦੀ ਹੈ।
ਉਹ ਨਹੀਂ, ਮੈਂ ਤੇ ਕਹਿੰਦਾ ਅਕਾਲੀ ਦਲ ਨੂੰ ਬਚਾਏ ਨਾ ਸੁਖਬੀਰ ਬਾਦਲ ਪਹਿਲੇ, ਉਹ ਤੇ ਖੇਰੂ ਖੇਰੂ ਹੋਈ ਫਿਰਦਾ ਹੀ। ਪਹਿਲੇ ਸੁਖਬੀਰ ਬਾਦਲ ਨੂੰ ਚਾਹੀਦਾ ਕਿ ਆਪਣੀ ਪਾਰਟੀ ਨੂੰ ਬਚਾਏ ਭਾਈ। ਆਪਣੀ ਪਾਰਟੀ ਤੇ ਉਹਨਾਂ ਦੇ ਹੱਥੋਂ ਬਚਦੀ ਨਹੀਂ ਉਹ ਪਈ। ਪਾਰਟੀ ਦੇ ਲੋਕ ਉਹਦੇ ਤੋਂ ਦੁਖੀ ਹੈ, ਪਾਰਟੀ ਦੇ ਲੋਕ ਉਹਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਹੈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈ। ਉਹ ਕਹਿ ਰਹੇ ਹੈ ਕਿ ਬੇਅਦਬੀਆਂ ਦੇ ਦੋਸ਼ੀ ਸੁਖਬੀਰ ਬਾਦਲ ਹੈ। ਅੱਜ ਤੱਕ ਵੀ ਉਹ ਧੋਣਾ ਨਹੀਂ ਉਹ ਧੋਤਾ ਗਿਆ, ਅਜੇ ਤੱਕ ਉਹਨਾਂ ਨੂੰ ਮਾਫ ਨਹੀਂ ਕੀਤਾ ਗਿਆ। ਲੇਕਿਨ ਮੈਂ ਇਸ ਲਈ ਗੱਲ ਕਹਿ ਰਿਹਾ ਤੁਹਾਨੂੰ ਕਿ ਸੁਖਬੀਰ ਬਾਦਲ ਨੂੰ ਇਹ ਯਾਤਰਾ ਪਹਿਲੇ ਅਕਾਲੀ ਦਲ ਦੇ ਘਰਾਂ 'ਚ ਕੱਢਣੀ ਚਾਹੀਦੀ ਹੈ, ਮੁੜ ਕੇ ਫਿਰ ਲੋਕਾਂ 'ਚ ਜਾਣਾ ਚਾਹੀਦਾ।